ਦੋਸਤੋ, Patiala ਦੇ ਨਾਭਾ ਰੋਡ ਤੇ ਭਾਖੜਾ ਦੇ ਨੇੜੇ ਸੜਕ ਕਿਨਾਰੇ ਝਾੜੀਆਂ ਨੂੰ ਅੱਗ ਲੱਗ ਗਈ। ਹੌਲੀ ਹੌਲੀ ਅੱਗ ਵੱਧਦੀ ਗਈ ਤਾਂ ਲੋਕਾਂ ਨੇ ਪੁਲਿਸ ਤੇ ਫਾਇਰ ਮਹਿਕਮੇ ਨੂੰ ਸੂਚਨਾ ਦਿੱਤੀ, ਜਿਸ ਤੇ ਮੌਕੇ ਤੇ ਪੁਲਿਸ ਤਾਂ ਪੈਦਲ ਹੀ ਪਹੁੰਚ ਗਈ, ਪਰ ਫਾਇਰ ਮਹਿਕਮੇ ਵਾਲੇ ਮੁੱਖ ਮੰਤਰੀ ਵੱਲੋਂ ਮਿਲੀਆਂ ਨਵੀਆਂ ਗੱਡੀਆਂ ਲੈ ਕੇ ਵੀ ਮੌਕੇ ਤੇ ਨਹੀਂ ਪਹੁੰਚ ਪਾਏ। ਇਹ ਤਾਂ ਪੁਲਿਸ ਵਾਲਿਆਂ ਨੇ ਬਹਾਦਰੀ ਦਿਖਾਈ ਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ। ਇਹ ਵੀ ਕਹਿ ਸਕਦੇ ਹਾਂ ਕਿ ਲੋਕਾਂ ਤੇ ਪੁਲਿਸ ਵਾਲਿਆਂ ਨੇ ਕੋਈ ਵੱਡਾ ਹਾਦਸਾ ਹੋਣ ਤੋਂ ਰੋਕਿਆ। ਹਾਲਾਂਕਿ ਇਸ ਪੂਰੀ ਘਟਨਾ ਵਿੱਚ ਕਿਸੇ ਵੀ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰੰਤੂ ਜੇਕਰ ਸਥਾਨਕ ਲੋਕ ਤੇ ਪੁਲਿਸ ਇਸ ਅੱਗ ਤੇ ਕਾਬੂ ਨਾ ਪਾਉਂਦੇ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਵੀ ਲਾਈਕ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਦੱਸਣਾ ਆਪਣੇ ਦਿਲ ਦੇ ਵਿਚਾਰ। Patiala Today ਦੇ ਲਈ ਜਗਜੀਤ ਜੱਗੀ ਦੀ ਰਿਪੋਰਟ।
ਐਂਬੂਲੈਂਸ ਨੂੰ ਉਹਨੂੰ ਫੋਨ ਨਹੀਂ ਮਾਰਿਆ ਉਹਨੂੰ? ਕੀ ਕਹਿੰਦੇ?
ਕਰਤਾ ਕਰਤਾ ਵੀਰੇ ਫੋਨ, ਦੋ ਤਿੰਨ ਵਾਰ ਕਰਤਾ, ਰਵਿੰਦਰ ਨੇ ਵੀ ਕਰਤਾ।
ਯਾਰ ਫੋਨ ਕਰਤਾ ਇਸ ਤੱਕ।
ਉਹ ਸਾਧੂ, ਉਰੇ ਆਇਆ, ਕਿੱਥੇ ਆ ਰਿਹਾ?